ਵੀ ਵਾਕਈ ਮੁੰਡਿਆਂ ਤੇ ਕਿੱਡੇ ਬੋਝ ਹੁੰਦੇ ਨੇ। ਜਦੋਂ ਅਸੀਂ ਕਿਸੇ ਆਪਣੀ ਧੀ ਲਈ ਰਿਸ਼ਤਾ ਦੇਖਣ ਜਾਂਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲੇ ਚਾਹੇ ਪੰਜ ਕਿੱਲੇ ਹੋਣ, ਪਰ ਮੁੰਡੇ ਕੋਲੇ ਦਸ ਪੰਦਰਾਂ ਕਿੱਲਿਆਂ ਤੋਂ ਘੱਟ ਜ਼ਮੀਨ ਨਹੀਂ ਹੋਣੀ ਚਾਹੀਦੀ। ਕੋਈ ਹੀ ਪਿਓ ਹੋਊਗਾ ਸ਼ਾਇਦ ਜਿਹੜਾ ਆਪ ਦਸ ਪੰਦਰਾਂ ਕਿੱਲਿਆਂ ਦਾ ਮਾਲਕ ਹੋਊਗਾ ਤੇ ਆਪਣੀ ਧੀ ਲਈ ਦੋ ਤਿੰਨ ਕਿੱਲਿਆਂ ਵਾਲਾ ਮੁੰਡਾ ਲੱਭੂਗਾ। ਜੋ ਲੱਭ ਵੀ ਲੈਂਦਾ ਮੁੰਡੇ ਦੇ ਚੰਗੇ ਗੁਣ ਦੇਖ ਕੇ, ਤਾਂ ਲੋਕ ਸਵਾਲ ਕਰਨ ਲੱਗ ਜਾਂਦੇ ਆ, ਤੁਸੀਂ ਇੰਨੀ ਘੱਟ ਜ਼ਮੀਨ ਵਾਲਾ ਮੁੰਡਾ ਲੱਭਿਆ। ਤੇ ਕਈ ਵਾਰੀ ਫਿਰ ਅਗਲਾ ਕਹਿ ਦਿੰਦਾ ਜੀ ਨੌਕਰੀ ਆ ਉਹਦੇ ਕੋਲੇ। ਫਿਰ ਵੀ ਲੋਕ ਮਤਲਬ ਉਸ ਮੁੰਡੇ ਨੂੰ ਇੱਜ਼ਤ ਨਹੀਂ ਦਿੰਦੇ ਹੈਗੇ। ਤੁਸੀਂ ਕਿਸੇ ਵੀ ਪਰਿਵਾਰ ਦੇ ਵਿੱਚ ਦੇਖ ਲਿਓ, ਜੇ ਉਸ ਪਰਿਵਾਰ ਦੇ ਵਿੱਚ ਦੋ ਜਵਾਈ ਨੇ ਨਾ, ਜਿਹਦੇ ਕੋਲ ਜ਼ਿਆਦਾ ਜ਼ਮੀਨ ਜਾਇਦਾਦ ਹੋਊਗੀ, ਹਮੇਸ਼ਾ ਉਸੇ ਜਵਾਈ ਨੂੰ ਜ਼ਿਆਦਾ ਇੱਜ਼ਤ ਦਿੱਤੀ ਜਾਂਦੀ ਆ। ਬੇਸ਼ੱਕ ਲੋਕ ਕਹੀ ਜਾਣ ਕਿ ਹੁਣ ਤਾਂ ਸਮਾਂ ਬਹੁਤ ਬਦਲ ਗਿਆ, ਨਹੀਂ ਬਦਲਿਆ ਸਮਾਂ। ਸਮਾਂ ਅੱਜ ਵੀ ਤੁਹਾਨੂੰ ਤੁਹਾਡੇ ਪੈਸੇ ਰੁਤਬੇ ਨਾਲ ਹੀ ਇੱਜ਼ਤ ਦਿੰਦੇ ਨੇ ਲੋਕ।